ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਜੇਕਰ ਤੁਸੀਂ ਆਪਣੇ ਵਾਲਾਂ ਦੇ ਵਿੱਚ 1 ਮਹੀਨੇ ਤੱਕ ਤੇਲ ਨਹੀਂ ਲਗਾਓਗੇ ਤਾਂ ਤੁਹਾਡੇ ਵਾਲਾਂ ਦਾ ਕੀ ਹੋਵੇਗਾ? ਤੁਸੀਂ ਅਕਸਰ ਸੁਣਿਆ ਹੋਵੇਗਾ ਆਪਣੀ ਦਾਦੀ ਨਾਨੀ ਤੋਂ ਕਿ ਵਾਲਾਂ ਦੀ ਸਿਹਤ ਲਈ, ਵਾਲਾਂ ਦੀ ਕੇਅਰ ਦੇ ਲਈ, ਉਹਨਾਂ ਦੀ ਸੁਰੱਖਿਆ ਦੇ ਲਈ ਤੇਲ ਲਗਾਉਣਾ, ਤੇਲ ਦੀ ਮਾਲਿਸ਼ ਕਰਨਾ ਬਹੁਤ ਜ਼ਰੂਰੀ ਹੁੰਦੀ ਹੈ, ਨਹੀਂ ਤਾਂ ਤੁਹਾਡੇ ਵਾਲ ਝੜਨੇ ਸ਼ੁਰੂ ਹੋ ਜਾਣਗੇ, ਬੇਜਾਨ ਹੋ ਜਾਣਗੇ, ਰੁੱਖੇ ਹੋ ਜਾਣਗੇ। ਹਾਲਾਂਕਿ ਵਾਲਾਂ ਦੀ ਸਮੱਸਿਆ ਅੱਜ ਦੇ ਸਮੇਂ ਦੇ ਵਿੱਚ ਹਰ ਕਿਸੇ ਦੀ ਲਾਈਫ ਦੇ ਵਿੱਚ ਹੁੰਦੀ ਹੈ ਕਿ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ ਤੇ ਵੱਧਦੇ ਵੀ ਨਹੀਂ ਹੁੰਦੇ, ਕਿਉਂਕਿ ਜਦੋਂ ਝੜਨੇ ਸ਼ੁਰੂ ਹੁੰਦੇ ਨੇ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਆਪਣੇ ਆਪ ਹੀ ਵਾਲਾਂ ਦੇ ਵਿੱਚ ਨਜ਼ਰ ਆਉਂਦੀਆਂ ਨੇ। ਪਰ ਜੇਕਰ ਹੁਣ ਸਵਾਲ ਇਹ ਹੈਗਾ ਵੀ ਜੇਕਰ ਤੁਸੀਂ 1 ਮਹੀਨੇ ਤੱਕ ਤੇਲ ਨਹੀਂ ਲਗਾਉਂਦੇ ਤੇ ਤੁਹਾਡੇ ਵਾਲਾਂ ਦੇ ਉੱਤੇ ਕੀ ਅਸਰ ਪੈਂਦਾ ਹੈ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਅਸੀਂ ਸਾਰੇ ਆਪਣੇ ਵਾਲਾਂ ਨੂੰ ਨਰਮ ਰੱਖਣ ਦੇ ਲਈ ਤੇਲ ਲਗਾਉਂਦੇ ਹਾਂ, ਪਰ ਜੇ ਤੁਸੀਂ 1 ਮਹੀਨੇ ਤੱਕ ਤੇਲ ਨਹੀਂ ਲਗਾਓਗੇ ਤਾਂ ਕੀ ਹੋਵੇਗਾ? ਤਾਂ ਪਰ ਸਵਾਲ ਇਹ ਹੈ ਕਿ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਪੂਰੀ ਤਰ੍ਹਾਂ ਤੇਲ ਲਗਾਉਣਾ ਬੰਦ ਕਰ ਦਿੰਦੇ ਹੋ ਤਾਂ ਹੋਵੇਗਾ ਕੀ? ਮੰਨ ਲਓ ਕਿ ਤੁਸੀਂ ਪੂਰੇ 1 ਮਹੀਨੇ ਲਈ ਆਪਣੇ ਵਾਲਾਂ ਨੂੰ ਤੇਲ ਨਹੀਂ ਲਗਾਉਂਦੇ। ਹੋ ਸਕਦਾ ਹੈ ਤੁਹਾਨੂੰ ਪਹਿਲਾਂ ਕੁਝ ਮਹਿਸੂਸ ਨਾ ਹੋਵੇ, ਕੋਈ ਜੋ ਕਿ ਦੱਸ ਦਈਏ ਕਿ ਚਿਪਚਿਪਾਹਟ ਨਾ ਹੋਏ, ਤੁਹਾਡੇ ਵਾਲ ਹਲਕੇ ਮਹਿਸੂਸ ਹੋਣਗੇ ਅਤੇ ਸਭ ਕੁਝ ਨਾਰਮਲ ਲੱਗੇਗਾ, ਪਰ ਕੁਝ ਹਫ਼ਤਿਆਂ ਦੇ ਵਿੱਚ ਬਦਲਾਅ ਹੌਲੀ-ਹੌਲੀ ਨਜ਼ਰ ਆਉਣ ਲੱਗ ਜਾਵੇਗਾ। ਵਾਲਾਂ ਦੇ ਸਿਰਿਆਂ ਦੇ ਵਿੱਚ ਰੁੱਖਾਪਨ ਆ ਜਾਂਦਾ ਹੈ, ਫਰਿਜ਼ ਵੱਧ ਜਾਂਦਾ ਹੈ ਤੇ ਖੋਪੜੀ ਦੇ ਵਿੱਚ ਥੋੜ੍ਹੀ ਜਿਹੀ ਜਕੜਨ ਮਹਿਸੂਸ ਹੋ ਸਕਦੀ ਹੈ ਤੇ ਉਹ ਚਮਕ ਜੋ ਪਹਿਲਾਂ ਨਜ਼ਰ ਆਉਂਦੀ ਸੀ ਉਹ ਘੱਟ ਹੋ ਸਕਦੀ ਹੈ ਅਤੇ ਕੋਮਲਤਾ ਵੀ ਖਤਮ ਹੋ ਸਕਦੀ ਹੈ। ਦਰਅਸਲ ਤੇਲ ਵਾਲਾਂ ਨੂੰ ਸਿਰਫ ਸੁੰਦਰ ਹੀ ਨਹੀਂ ਬਣਾਉਂਦਾ, ਸਗੋਂ ਉਹਨਾਂ ਦੀ ਰੱਖਿਆ ਵੀ ਕਰਦਾ ਹੈ। ਇਹ ਇੱਕ ਪਰਤ ਬਣਾਉਂਦਾ ਹੈ ਜੋ ਕਿ ਉਹਨਾਂ ਨੂੰ ਧੂੜ, ਸੂਰਜ ਤੇ ਗਰਮੀ ਅਤੇ ਪਾਣੀ ਦੀ ਹਾਨੀਕਾਰਕਤਾ, ਕਠੋਰਤਾ ਤੋਂ ਵੀ ਬਚਾਉਂਦਾ ਹੈ। ਜਦੋਂ ਇਸ ਪਰਤ ਨੂੰ ਹਟਾ ਦਿੱਤਾ ਜਾਂਦਾ ਹੈ ਤਾਂ ਵਾਲ ਹਰ ਚੀਜ਼ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਇਸ ਨੂੰ ਧੋਣਾ ਵੀ ਥੋੜ੍ਹਾ ਕਠੋਰ ਮਹਿਸੂਸ ਹੋਣ ਲੱਗ ਪੈਂਦਾ ਹੈ ਅਤੇ ਕੰਘੀ ਕਰਨ ਦੇ ਨਾਲ ਵੀ ਰੁੱਖਾ ਮਹਿਸੂਸ ਹੋ ਸਕਦਾ ਹੈ। ਜੇਕਰ ਤੁਹਾਡੇ ਵਿੱਚ ਕੋਈ ਅਜਿਹਾ ਵਿਅਕਤੀ ਹੈ ਜਿਸ ਨੂੰ ਤੇਲ ਦੀ ਮਾਲਿਸ਼ ਕਰਨਾ ਬਹੁਤ ਹੀ ਵਧੀਆ ਲੱਗਦਾ ਹੈ, ਆਰਾਮ ਮਿਲਦਾ ਹੈ ਉਸ ਦੇ ਨਾਲ, ਤਾਂ ਇਸ ਦੀ ਕਮੀ ਤੁਹਾਡੇ ਮੂਡ ਦੇ ਵਿੱਚ ਨਜ਼ਰ ਆ ਸਕਦੀ ਹੈ। ਮਾਲਿਸ਼ ਦੇ ਰਾਹੀਂ ਮਿਲਣ ਵਾਲਾ ਨਿੱਘ ਅਤੇ ਆਰਾਮ ਅਕਸਰ ਤਣਾਅ ਨੂੰ ਘਟਾਉਂਦਾ ਹੈ ਅਤੇ ਇਹ ਅਕਸਰ ਤੇਲ ਤੋਂ ਬਿਨਾਂ ਗਾਇਬ ਹੋ ਜਾਂਦਾ ਹੈ। ਹਾਲਾਂਕਿ ਹਰ ਕਿਸੇ ਨੂੰ ਇਹ ਬਦਲਾਅ ਮਹਿਸੂਸ ਨਹੀਂ ਹੋਵੇਗਾ। ਜੇਕਰ ਤੁਹਾਡੇ ਵਾਲ ਕੁਦਰਤੀ ਤੌਰ ਦੇ ਉੱਤੇ ਆਇਲੀ ਨੇ, ਨਮੀ ਵਾਲੇ ਮਾਹੌਲ ਦੇ ਵਿੱਚ ਰਹਿੰਦੇ ਨੇ ਜਾਂ ਫਿਰ ਨਿਯਮਿਤ ਤੌਰ ਦੇ ਉੱਤੇ ਜੋ ਕਿ ਲਿਵ ਇਨ ਕੰਡੀਸ਼ਨਰ ਅਤੇ ਵਾਲਾਂ ਦੇ ਜੋ ਕਿ ਮਾਸਕ ਦੀ ਵਰਤੋਂ ਕਰਦੇ ਹੋ, ਤਾਂ ਹੋ ਸਕਦਾ ਹੈ ਤੁਹਾਨੂੰ ਜੋ ਕਿ ਬਹੁਤਾ ਫਰਕ ਨਾ ਦਿਖਾਈ ਦੇਵੇ। ਪਰ ਜਿਨ੍ਹਾਂ ਲੋਕਾਂ ਦੇ ਵਾਲ ਹਾਈਡਰੇਸ਼ਨ ਦਾ ਮੁੱਖ ਸਰੋਤ ਹੈ, ਉਹਨਾਂ ਦੇ ਵਾਲ ਜਲਦੀ ਸੁੱਕ ਜਾਂਦੇ, ਜੋ ਕਿ ਸੁੱਕ ਸਕਦੇ ਨੇ, ਖਾਸ ਕਰਕੇ ਸਰਦੀਆਂ ਜਾਂ ਫਿਰ ਖੁਸ਼ਕ ਮੌਸਮ ਦੇ ਵਿੱਚ। ਤਾਂ ਮਾਹਿਰ ਇਸ ਗੱਲ ਦੇ ਨਾਲ ਸਹਿਮਤ ਹਨ ਕਿ ਸੰਤੁਲਨ ਬਹੁਤ ਜ਼ਰੂਰੀ ਹੈ। ਹਰ ਰੋਜ਼ ਤੇਲ ਲਗਾਉਣਾ ਜ਼ਰੂਰੀ ਨਹੀਂ ਹੈ, ਪਰ ਇਸ ਨੂੰ ਪੂਰੀ ਤਰ੍ਹਾਂ ਛੱਡਣਾ ਵੀ ਸਹੀ ਨਹੀਂ ਹੈ। ਹਲਕੇ ਤੇਲ ਵਰਤਣ ਦੀ ਕੋਸ਼ਿਸ਼ ਕਰੋ ਜਾਂ ਫਿਰ ਹਫ਼ਤੇ ਦੇ ਵਿੱਚ ਇੱਕ ਜਾਂ ਫਿਰ ਦੋ ਵਾਰ ਤੇਲ ਦੀ ਇੱਕ ਵਾਰ ਮਾਲਿਸ਼ ਜ਼ਰੂਰ ਕਰਿਆ ਕਰੋ। ਇਹ ਤੁਹਾਡੇ ਵਾਲਾਂ ਦੇ ਲਈ ਸੁਰੱਖਿਅਤ ਹੋਵੇਗਾ ਤੇ ਤੁਹਾਡੇ ਵਾਲ ਬੇਜਾਨ ਤੇ ਰੁੱਖੇ ਬਿਲਕੁਲ ਵੀ ਨਹੀਂ ਹੋਣਗੇ ਤੇ ਮਜ਼ਬੂਤ ਵੀ ਰਹਿਣਗੇ।